ਲੋ ਵੀ ਹੁਣ ਆਪਾਂ ਨੇ ਰੂਟਾਵੇਟਰ 'ਤੇ ਚੈੱਕ ਕਰਿਆ ਤਾ 9 ਫੁੱਟੇ ਪਰ, ਤੇ ਬਾਕੀ ਅੱਧਾ ਜੱਗੇ ਵਾਲਾ ਰੂਟਾਵੇਟਰ ਪਾਇਆ ਤਾ।
ਪੂਰੀ ਗੱਲਬਾਤ ਆਈ। ਤੱਪੜ ਖੇਤ ਪੱਟਿਆ 2 ਸਾਲ ਦਾ ਮੋਢਾ, ਪਰ ਜੇ ਦਬਦਾ ਵੀ ਤਾਂ ਉੱਥੇ ਹੀ ਜਾਂਦਾ ਵਾਪਸ ਫੇਰ, ਜਾਂ ਸਾਹ ਜਿਹਾ ਮਿਲ ਜਾਂਦਾ।
ਹਾਂ, ਸਾਹ। ਲੋ ਵੀ ਹੁਣ ਆਪਾਂ ਨੇ ਰੂਟਾਵੇਟਰ 'ਤੇ ਚੈੱਕ ਕਰਿਆ ਤਾ 9 ਫੁੱਟੇ ਪਰ, ਤੇ ਬਾਕੀ ਅੱਧਾ ਜੱਗੇ ਵਾਲਾ ਰੂਟਾਵੇਟਰ ਪਾਇਆ ਤਾ।
ਪੂਰੀ ਗੱਲਬਾਤ ਆਈ। ਤੱਪੜ ਖੇਤ ਪੱਟਿਆ 2 ਸਾਲ ਦਾ ਮੋਢਾ, ਪਰ ਜੇ ਦਬਦਾ ਵੀ ਤਾਂ ਉੱਥੇ ਹੀ ਜਾਂਦਾ ਵਾਪਸ ਫੇਰ, ਜਾਂ ਸਾਹ ਜਿਹਾ ਮਿਲ ਜਾਂਦਾ।
ਹਾਂ, ਸਾਹ ਜਿਹਾ ਮਿਲ ਜਾਂਦਾ। ਦੂਈ ਗੱਲ ਬਾਈ, ਜਮਾ ਹੀ ਨਾਰਮਲ ਟਰੈਕਟਰ ਆ, ਕੋਈ ਆਪਣਾ ਪੰਪ ਪੁੰਪ ਨਾ ਉਹਦੇ ਵਾਲਾ ਨਹੀਂ ਹੈਗਾ, ਆਪਣਾ ਟਰਬੋ ਵਾਲਾ।
ਟਰਬੋ ਨਹੀਂ।
ਕਿਉਂਕਿ ਟਰਬੋ ਦਾ ਫਰਕ ਵੀ ਆ। ਤੇ ਸ਼ਾਮ ਨੂੰ ਆਪਾਂ ਨੇ ਉਹ 13 ਨਾ 15 ਵਾਲਾ, 15 ਵਾਲਾ ਤੇ ਹਾਂ, ਇੱਕ 855 ਹੋਰ ਆਪਣੇ ਪਿੰਡ ਆ ਸਿੰਪਲ, ਉਹ ਜਮਾ ਹੀ, ਉਹ ਵੀ ਬੁਲਾਉਂਗੇ ਆਪਾਂ ਤੇ ਦੇਖਦੇ ਆ ਫਿਰ ਕਿੰਨਾ ਕੁ ਫਰਕ ਆ।
ਉਹ ਪਾ ਕੇ ਦੇਖੂਗੇ।
ਬਾਕੀ ਜੇ ਨਾਰਮਲ ਵਾਹੀ ਵਾਲਾ ਕਰਦੇ ਆ ਫਿਰ ਤਾਂ ਬਾਈ ਕੋਈ ਚੱਕਰ ਨਹੀਂ ਤੋੜਦਾ ਹੈਗਾ। ਜੇਕਰ ਆਪਾਂ ਜਮਾ ਹੀ ਥੱਲੇ ਤਾਰ ਦਿੰਦੇ, ਉੱਪਰ ਤੇ ਮੂਢਾ ਇਹ ਹੈ ਨਾ 2 ਸਾਲ ਦਾ, ਤੇ 9 ਫੁੱਟਾ ਰੂਟਾਵੇਟਰ ਆ। 9 ਫੁੱਟਾ ਤਾਂ ਇਹਦੇ ਵਾਸਤੇ ਬਣਿਆ ਵੀ ਨਹੀਂ। ਇਹਦੇ ਵਾਸਤੇ 7 ਫੁੱਟਾ ਨਾ 8 ਫੁੱਟਾ ਹੱਦ ਆ।
7 ਜਾਂ 8 ਲਿੰਕਾਂ ਕੱਢ ਕੇ ਵੀ ਚੱਲ ਪਊਗਾ।
ਹਾਂ,
ਕਿਉਂਕਿ ਉਹ ਰੇਂਜ 9 ਜ਼ਿਆਦਾ ਹੋ ਜਾਂਦਾ।
9 ਜ਼ਿਆਦਾ ਹੀ ਹੋ ਜਾਂਦਾ ਕੁਛ। ਬਾਕੀ ਮੈਨੂੰ ਤਾਂ ਫਾਂਟੇ
ਕਹਿੰਦਾ ਹੀ ਤਾਂ ਬਾਈ, ਕਹਿੰਦਾ ਹੀ ਤਾਂ, ਕਹਿੰਦਾ ਚੱਲਣਾ ਨਹੀਂ ਏਦਾਂ ਇਹਨੇ।
ਹਾਂ, ਨਹੀਂ ਤਾਂ ਡਿੰਗ ਨਹੀਂ ਬਾਈ ਪੱਟਣ ਦਾ ਬਈ ਸਿੰਪਲ ਟਰੈਕਟਰ ਨੂੰ। ਰੂਟਾਵੇਟਰ ਜਿਹੜੇ ਹਿਸਾਬ ਨਾਲ ਇਹ ਸ਼ਕਤੀਮਾਨ ਦੇ ਹੈ, ਬਹੁਤ ਹੈਵੀ ਰੂਟਾਵੇਟਰ ਆ।
ਹਾਂ, ਭਾਰੀ ਆ, ਭਾਰੀਆਂ ਨਾਲ ਧੜਕਦੇ।
ਟਰੈਕਟਰ ਨੂੰ ਦੱਸ ਦੇਗਾ ਤੇ ਆਪ ਨਹੀਂ ਹਿਲਦੇ ਜਮਾ ਵੀ।
ਬਾਕੀ ਬਾਈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਘੁੰਮਣ ਨੂੰ ਮੁਬਾਰਕਾਂ ਬਾਈ।
ਰਾਤ ਇਹ ਰਾਤ ਪੂਰੀ ਸਾਂਭ ਲਏ ਤੇ ਦੋਹੇ ਜਣੇ, ਤੇ ਹੁਣ ਰੂਟਾਵੇਟਰ ਦੀ ਆਪਾਂ ਨੂੰ ਟਰਾਈ ਸੀ ਜੱਗਾ, ਬਾਕੀ ਹੁਣ ਚਲਾ ਕੇ ਦੇਖਣ ਲੱਗੇ ਆ।
ਉਹਦਾ ਕੱਢਦਾ ਰਾਤ ਪੂਰੀ ਐ।
ਅੱਗੇ ਨੂੰ ਕਲੱਚ ਦੱਬ ਹੋਣਾ, ਥੱਲੇ ਦੱਬ ਹੋਣਾ ਕਲੱਚ।
ਜ਼ਿਆਦਾ ਦੱਬ।
ਉਹ ਲਿਫਟ ਥੱਲੇ ਛੱਡ ਦੇ। ਨਾਰਮਲ ਬਾਈ ਵਾਲਾ ਤਾਂ ਬਈ ਜਮਾ ਹੀ ਸਿਰਾ ਹੀ ਕੰਮ ਹੋ ਗਿਆ। ਪਹਿਲਾਂ ਤਾਂ ਇਹ 7 ਫੁੱਟ ਰੂਟਾਵੇਟਰ ਨੂੰ ਬੰਦ ਹੋ ਜਾਂਦਾ ਤਾ ਵੀ ਆਪਾਂ ਪੂਰਾ ਥੱਲੇ ਛੱਡਦੇ ਤੇ, ਪਰ ਆਹ ਪੂਰਾ ਥੱਲੇ ਛੱਡ ਕੇ ਪਾਇਆ ਮੈਂ ਪਾੜਦਾ। ਤੇ ਹੁਣ ਦੋ ਹੋਰ ਆਹ ਨਾਰਮਲ ਬਾਈ ਆ ਗਈ, ਨਾਰਮਲ ਬਾਈ ਹੈ, 9 ਫੁੱਟਾ ਰੂਟਾਵੇਟਰ ਆ ਬਾਈ।
ਹੁਣ ਤਾਂ ਪੜਦਾ ਧੂੜ ਯਾਰ, ਦਿਖਦਾ ਹੀ ਨਹੀਂ।
ਬਾਕੀ ਬਾਈ ਸ਼ਾਮ ਨੂੰ ਜੱਗੇ ਨੇ ਵੀ ਵਿਹਲਾ ਹੋ ਜਾਣਾ ਗੇੜਾ ਲਾ ਕੇ, ਤੇ ਸ਼ਾਮ ਨੂੰ 15।
ਸ਼ਾਮ ਨੂੰ ਕਿੰਨੇ ਕੁ ਵਜੇ?
ਦੇਖਦੇ ਹੁਣ ਇਹਨੇ ਗੇੜਾ ਲਾ ਕੇ।
ਪੁੱਛ ਲੈ ਫਿਰ ਸ਼ਾਮ ਨੂੰ, ਫਿਰ ਦੇਖੀਏ।
ਇਹ ਇੰਨਾ ਕਿੱਥੇ ਬਾਈ, ਇਹ ਮੈਂ ਕਹਿੰਦਾ ਡਿੰਗ ਨਹੀਂ ਫੜ ਸਕਦਾ ਤਾ ਟਰੈਕਟਰ। ਹੁਣ ਮੇਰੇ ਅੱਖੇ ਚੱਲਿਆ ਵਾ, ਮੈਨੂੰ ਤਾਂ ਪਤਾ ਏ ਹਨਾ। ਬਾਕੀ ਬਾਈ ਆਪਣੀ ਤਸੱਲੀ ਆ ਪੂਰੀ ਕੰਮ ਦੀ। ਤੇ ਰਾਤ ਹਲਾਂ ਨੂੰ ਬਾਈ ਉੱਥੇ ਲੋਟ ਨਹੀਂ ਵੀਡੀਓ ਬਣੀ ਹੈਗੀ, ਹਨੇਰਾ ਬਹੁਤ ਹੈ, ਇੱਕ ਪੱਤੀ ਬਹੁਤ ਸੀ।
ਉਹ ਨਾਲੇ ਜਗ੍ਹਾ ਵੀ ਲੋਟ
ਆਹ ਖੇਤ ਵਾਹਿਆ ਹੋਇਆ, ਇਹ ਚ ਪਤਾ ਲੱਗਣਾ।
ਉਹੀ ਆ।
ਚੱਕਰ ਤੋੜ ਕੇ ਬਾਈ, ਚੱਕਰ
ਵਾਪਸ ਲਿਆ ਦਿੰਦਾ ਸੂਈ, ਤੈਨੂੰ ਕਿਹਾ ਲੱਗਦਾ ਤੂੰ ਕਲੱਚ ਦੱਬ ਲੈਂਦਾ। ਹਾਲੇ ਮੈਂ ਤੈਨੂੰ ਕਿਹਾ ਨਹੀਂ ਵੀ ਆਊਗੀ ਦੁਬਾਰਾ।
7 ਫੁੱਟੇ ਨੇ।
ਕਿੱਥੇ ਉਹਨੇ ਦੇਖ ਫਾਂਟ
ਇੰਨਾ ਇੱਧਰ ਬਾਹਰ, ਇੰਨਾ ਇੱਧਰ ਬਾਹਰ।
ਉਹ ਚੱਕਰ ਤੋੜ ਕੇ ਚੱਕਰ ਇੱਕ ਵਾਰੀ ਤਾਂ ਜਾਊਗਾ ਜੀ।
ਨਾਰਮਲ ਆ ਬਾਈ, ਇਹ ਕਿਹੜਾ ਟਰਬੋ ਵਾਲਾ ਏ।
ਹਾਂ, ਉਹੀ ਆ, ਇਹ ਟਰਬੋ ਹੁੰਦੀ ਫਿਰ ਤਾਂ ਵੀ।
ਬਾਕੀ ਤੁਹਾਨੂੰ ਟਰਬੋ ਵਾਲੇ ਦਾ ਵੀ ਦਿਖਾ ਦੇਣਾ ਕੱਲ ਨੂੰ।
ਉਹ ਖੜਾ ਟਰਬੋ ਵਾਲਾ।
ਹਾਂ, ਇਹ ਟਰਬੋ ਵਾਲਾ ਏ, ਜੱਗੇ ਬੌਸ ਤੇ ਲੱਗੀ ਵੀ, ਇਹ ਵੀ ਸ਼ਾਮ ਨੂੰ ਆਪਾਂ ਦਿਖਾਉਂਗੇ ਤੁਹਾਨੂੰ। ਤੇ ਹਲਾਂ ਪਰ ਤੇ ਆ ਵੀ ਆਪਣੇ ਦੋਹੇ, ਇੱਕ 855 ਸਿੰਪਲ ਹੈ ਯਾਰ।
ਹਾਂ।
ਉਹ ਵੀ ਦੇਖਣਾ, ਉਹ ਵੀ ਆਪਣੇ ਵਾਲਾ ਹੀ ਕੰਮ ਕਰਦਾ ਏ।
ਬਸ ਦੇਖ ਲੈਂਦੇ।
ਤਿੰਨ ਚਾਰ ਵਾਰੀ ਘੁਮਾ ਲਿਆ ਰੂਟਾਵੇਟਰ, ਉੱਥੇ ਹੀ ਫੇਰ ਘੁਮਾ ਕੇ ਦੇਖਦਾ, ਬੰਦ ਨਹੀਂ ਹੁੰਦਾ, ਚੱਕਰ ਤੋੜ ਕੇ ਉੱਥੇ ਹੀ ਆ ਜਾਂਦਾ।
ਜੱਗਾ ਨੇ ਮੋੜ ਮੋੜ ਕੇ ਦੇਖ ਰਿਹਾ। ਇਹ ਬਾਈ ਇੱਕ ਤੋੜਾ ਦੇਖੋ ਕਿਹੜੇ ਹਿਸਾਬ ਨਾਲ ਟਰੈਕਟਰ ਕਿਹੜੇ ਹਿਸਾਬ ਨਾਲ ਤੋੜਿਆ। ਇਹ ਫਰੀ ਸਪੀਡ ਹੁੰਦਾ ਫਿਰ ਤਾਂ ਜਮਾ ਹੀ ਨਹੀਂ ਇਹਨੇ ਉਹ ਕਰਨਾ ਤਾ। ਹੁਣ ਇਹ ਆਪਾਂ ਤਾਂ ਬਾਈ ਧੱਕੇ ਵਾਲਾ ਕੰਮ ਕਰ ਰਹੇ ਆ ਵੀ ਜਿਹੜਾ ਧੱਕਾ ਜਿਹਾ ਕਰਕੇ ਆਪਾਂ ਦੇਖ ਲੈਂਦੇ ਆ। ਨਾਰਮਲ ਬਾਈ ਨਾਲ ਤਾਂ
ਆ ਮੁੜਿਆ ਆ, ਮੁੜਿਆ ਹੁੰਦਾ।
ਜੱਗਾ ਖੁਸ਼ ਹੋਇਆ ਹੋਇਆ ਆ।
ਹਾਂ ਯਾਰ,
ਤੋੜਾ ਚਾਹੀਦਾ ਟਰੈਕਟਰ ਤਾਂ ਟਰੈਕਟਰ ਚੱਲਦਾ ਏ ਪੂਰਾ ਖੁਸ਼ ਮਿੱਟੀ ਜਗਾ। ਬਾਈ ਮਿੱਟੀ ਵੀ ਪੂਰੀ ਚੱਕ ਰਿਹਾ ਹੁਣ ਤੇ ਆਪਣੀ ਬਾਈ ਪੂਰੀ ਤਸੱਲੀ ਆ ਕੰਮ ਦੀ। ਤੀਆ ਲਾ ਰਿਹਾ ਵੀ ਅਜੇ ਬਾਈ ਬੰਦ ਨਹੀਂ ਹੋ ਰਿਹਾ ਟਰੈਕਟਰ, ਦੇਖ ਲਓ ਤੁਸੀਂ। 9 ਫੁੱਟਾ ਰੂਟਾਵੇਟਰ ਤੀਆ ਏ, ਬੇਸ਼ੱਕ ਚੱਕਰ ਤੋੜਦਾ ਪਰ ਬੰਦ ਨਹੀਂ ਹੋਣ ਦਾ ਨਾਂ ਲੈਂਦਾ। ਯਾ ਉੱਕੜਾ ਹੀ ਮੋੜ ਰਿਹਾ ਆ। ਨਹੀਂ, ਚੌਥਾ ਨਹੀਂ ਚੱਲਣਾ। ਉਹ ਚੌਥਾ ਦਾ ਵੇਟ ਬਹੁਤ ਹੋਊਗਾ ਨਾ। ਰੂਟਾਵੇਟਰ ਵੀ ਦੇਖ ਲੈ। ਦੂਆ ਦੂਆ ਬਾਈ ਨਾਰਮਲ ਟਰੈਕਟਰ ਇੰਨਾ ਜ਼ੋਰ ਮੁਸ਼ਕਲ ਆ ਵੀ ਮੈਨੂੰ ਤਾਂ ਲੱਗਦਾ ਹੀ ਮਾਰੂੰਗਾ ਵੀ ਇਹਨਾਂ ਨੇ ਮਾਰਨ ਲਾਤਾ ਬੰਦਿਆਂ ਨੇ। ਆਹ ਖੜੇ ਸਾਡੇ। ਹੈਂ, ਮੈਂ ਕਿਹਾ ਪਾਣੀ ਨਾ ਕੱਢ ਲਈ, ਮੈਂ ਕਿਹਾ ਪਾਣੀ ਉਹਨਾਂ ਕੱਢ ਲਈ ਥੱਲੇ ਤੇ ਬਾਈ ਜਾਂਦਾ।
ਉਹਨੂੰ ਨਜ਼ਾਰਾ ਆ ਰਿਹਾ ਪੂਰਾ ਪਾਉਣ ਦਾ, ਪਾਉਂਦਾ ਹੀ ਆ ਉਹਨੂੰ।
ਹੈਂ, ਉਹ ਦੇਖੀ ਜਾਂਦਾ, ਕਹਿੰਦਾ ਬੰਦ ਕਰ ਲਈਏ ਸਾਲੇ ਨੂੰ।
ਬੰਦ ਨਹੀਂ ਨਾ ਹੋਣਾ, ਇਹਨੂੰ ਤਾਂ ਹੁਣ ਗੇੜਾ ਦੇ ਲਾ ਘੁਮਾ ਕੇ ਸਾਲੇ ਨੂੰ ਦੁਬਾਰਾ, ਹੁਣ ਨਹੀਂ ਹੁੰਦਾ।
ਹੁਣ ਹਾਲਾ ਪਰ ਉਹ ਗਰਮ ਵਾਲੀ ਸੂਈ ਚੈੱਕ ਕਰਦਾ ਵੀ ਗਰਮ ਵਾਲੀ ਸੂਈ ਚੱਕਣ ਲੱਗ ਜਾਂਦਾ। ਜੇਕਰ ਆਪਾਂ ਆਹ ਕਰਦੇ ਆ ਨਾ, ਉਹ ਚੀਜ਼ ਚੈੱਕ ਕਰ ਰਿਹਾ ਜੱਗਾ, ਕਹਿੰਦਾ ਵੀ ਗਰਮ ਗੁਰਮ ਤਾਂ ਨਹੀਂ ਹੁੰਦਣ ਲੱਗ ਗਿਆ।
ਪਿੱਛੇ
ਉਹ ਬੰਦ ਕਰਕੇ ਦੇਖ ਰਿਹਾ ਵੀ ਬੰਦ ਹੋ ਜਾਵੇ ਟਰੈਕਟਰ, ਪਰ ਬੰਦ ਨਹੀਂ ਹੋ ਰਿਹਾ ਬਾਈ।
ਹੁੰਦਾ ਨਹੀਂ।
ਪਰ ਆਪਾਂ ਨੇ ਇੰਨਾ ਧੱਕਾ ਕਰਨਾ ਨਹੀਂ ਹੈਗਾ ਕੰਮ 'ਚ, ਕੰਮ ਵਾਸਤੇ ਤਾਂ ਆਪਣਾ ਇਹ ਨਾਰਮਲ ਆਪਾਂ ਨੂੰ ਆਏ ਆ ਵੀ ਇੱਕ ਵਾਰੀ ਤਸੱਲੀ ਕਰਨੀ ਆ।
ਹਾਂ, ਉਹ ਆ ਚੱਲ ਆਪਾਂ ਟੈਸਟ ਮਾਰਦੇ ਆ।
ਹੁਣ ਬੰਦੇ ਸਾਂਭੇ ਵੇ ਆ ਦੋਹੇ, ਇੱਕ ਇੱਧਰ ਘੁੰਮਣ ਸੇਠ। ਬਾਈ ਮਿੱਟੀ ਚੈੱਕ ਕਰੋ ਮੂਹਰੇ, 9 ਫੁੱਟਾ ਰੂਟਾਵੇਟਰ ਆ, ਟਰੈਕਟਰ ਬੰਦ ਨਹੀਂ ਹੋ ਰਿਹਾ। ਨਾਰਮਲ ਸਿੰਪਲ ਟਰੈਕਟਰ ਬਿਨਾਂ ਟਾਪੇ।
ਆ ਮਿੱਟੀ ਦੇਖ ਲਓ।
100 ਫੁੱਟ।
ਹਾਂ, ਹਾਂ,
ਮੈਂ ਥੱਲੇ ਤੇ ਵੀ ਉੱਠਦਾ, ਮਰ ਕੇ ਵੀ ਉੱਠਦਾ। ਮਰ ਕੇ ਵੀ ਉੱਠਦਾ।
ਲਓ ਬਈ। ਹਾਂ, ਲੈਫਟ ਮਿੱਟੀ ਦਾ ਦੇਖ, ਉਹ ਦੋ ਟਰਾਲੇ ਲਈ ਫਿਰਦਾ। ਇਹ ਭਾਜੀ ਧੱਕਾ, ਇਹ ਧੱਕਾ ਹੋ ਰਿਹਾ ਭਾਜੀ, ਧੱਕਾ ਧੱਕਾ ਧੱਕਾ। ਬਾਕੀ ਗਰਮ ਵਾਲੀ ਸੂਈ ਦੇਖਦੇ ਬਾਈ ਹੁਣ ਚੱਕਦਾ ਕਿਵੇਂ ਕਰਦਾ।
ਆ ਗਰਮ ਵਾਲੀ ਪਈ ਆ।
ਲੋ, ਸ਼ੱਕਰ ਬਣਾਈ ਲਈ ਜਾਂਦਾ ਉਹਦੇ।
ਰਾਜਤ, ਏਦਾਂ ਹੀ ਕਰਿਆ ਕਰ ਜਦ ਤੈਨੂੰ ਲੱਗਦਾ ਨਾ।
ਨਾ, ਉਹ ਤਾਂ ਚੈੱਕ ਕਰਦਾ ਉਹਨੇ ਤਾਂ। ਆਹ ਬਾਹੀ ਥੋੜੀ ਹੁੰਦੀ ਯਾਰ, ਬਾਹੀ ਤਾਂ ਨਾਰਮਲ ਹੋਣੀ ਆ।
ਆਹੋ, ਚੱਲ ਬਾਈ ਦਾ ਨੋਰਮਲ ਆ, ਉਹ ਗੱਲ ਕਰਦਾ ਮੈਂ।
ਹਾਂ,
ਉਹਦਾ ਪੂਰੇ ਟੈਸਟ ਮਾਰ ਲਿਆ।
ਗਰਮ ਵਾਲੀ ਸੂਈ ਹੈ।
ਸਿੰਧੂ ਵਾਲਾ ਨਹੀਂ ਗੇੜਾ ਦੇਖਦਾ, ਸਿੰਧੂ ਵਾਲਾ ਨਹੀਂ ਗੇੜਾ ਦੇਖਦਾ। ਮਾੜੀ ਜੀ ਵੀ ਸੂਈ ਨਹੀਂ ਦੇਖੀ।
ਚਲੋ,
ਆ 20 ਮਿੰਟ ਧੱਕਾ ਕਰਿਆ ਲਗਾਤਾਰ।
ਧੱਕਾ ਵੀ ਨਜਾਇਜ਼ ਆ ਭਾਜੀ, ਧੱਕਾ ਉਹ ਆ ਇਹ ਹੈ।
ਨਜਾਇਜ਼ ਬਾਤ ਆ।
ਤੇ ਪੂਰੀ ਚੈੱਕ ਕਰ ਲਿਆ ਬਾਈ ਹੁਣ ਤੇ ਓਕੇ ਆ ਪੂਰੀ ਰਿਪੋਰਟ ਹੈ ਨਾ।
ਹੈਗੀ ਗੱਲ ਆ।
ਇੱਕ ਪੱਤੀਆਂ ਵੀ ਨਹੀਂ ਕਸੀਆਂ ਵੀ ਆ
ਗੇੜਾ ਮੈਂ ਲਿਆ ਤਾਂ ਸਾਰੇ ਚੌਥੇ ਜੀ ਵੀ ਪੂਰਾ।
ਔਰ ਚੌਥੇ 'ਚ ਵੀ, ਤੀਏ 'ਚ ਵੀ, ਚੌਥੇ 'ਚ ਵੀ ਪਾ ਲਿਆ ਤਾ।
ਹੈ, ਚੌਥੇ ਵੀ ਬੰਦ ਨਹੀਂ ਹੋਏ।
ਤੈਨੂੰ ਕਿਹਾ ਨਹੀਂ ਚੌਥੇ
ਚੌਥੇ 'ਚ ਗੇੜਾ ਦੇ ਆਇਆ, ਮਰਿਆ ਨਹੀਂ ਹੈਗਾ।
ਉਹ ਚੱਕਰ ਤੋੜ ਕੇ ਉੱਥੇ ਹੀ ਆ ਜਾਂਦਾ ਦੁਬਾਰੇ, ਬੰਦ ਨਹੀਂ ਹੁੰਦਾ ਹੈਗਾ।
ਉੱਥੇ ਹੀ ਆ ਜਾਂਦਾ। ਹਾਂ, ਪੂਰਾ
ਪਹਿਲਾਂ ਤਾਂ ਯਾਰ ਤੈਨੂੰ ਦੱਸਦਾ ਮੈਂ, 7 ਫੁੱਟੇ ਰੂਟਾਵੇਟਰ ਨੂੰ ਥੱਲੇ ਛੱਡਦਾ ਤਾ, ਬੰਦ ਹੋ ਜਾਂਦਾ ਤਾ ਪੰਪ ਵੀ।
ਬੰਦ ਹੁੰਦਾ ਤਾ, ਪੰਪੇ ਖਤਮ ਦਾ ਟਰੈਕਟਰ ਦਾ ਕਿਆ ਕਸੂਰ ਦਾ।
ਹਾਂ, ਬਾਕੀ ਨਾਰਮਲ ਯਾਰ ਆ ਸਿੰਧੂ ਵਾਲਾ ਵੀ ਦੇਖਣਾ ਹੀ ਆ ਹੁਣ, ਸ਼ਾਮ ਨੂੰ ਦੇਖ ਲੈ।
ਬਾਕੀ ਚੱਲੇ ਤੇ ਪੰਪ ਦੀ ਸੈਟਿੰਗ ਕਰਨੀ ਮਾੜੀ ਜਿਹੀ, ਆਪਣੀ ਜਗ੍ਹਾ ਬਣਨੀ ਆ, ਜਗ੍ਹਾ ਬਣਨੀ, ਹੋਰ ਫਰਕ ਪੈ ਜਾਣਾ, ਹੋਰ ਫਰਕ ਪੈ ਜਾਣਾ।
ਹਾਂ, ਉਹ ਅਲੱਗ ਆ। ਹਾਂ, ਰਾਤ ਨਾਲੋਂ ਫਰਕ ਪੈ ਰਿਹਾ ਆ। ਜਿਹੜਾ ਹੁਣ ਤਾਂ ਗਰਮ ਕਰਿਆ, ਇਹ ਤਾਂ ਜ਼ਿਆਦਾ ਫਰਕ ਪਾਉਣਾ ਇਹਨੇ। ਇਹਦਾ ਧੱਕਾ ਆਪਾਂ ਕਰਦੇ ਹੀ ਨਹੀਂ ਹੈਗੇ ਊਂ, ਨਾਰਮਲ ਵਾਹੀ ਆ।
ਇੰਨਾ ਤਾਂ ਬਾਈ ਚ ਕਰਨਾ ਨਹੀਂ ਹੈਗਾ ਗੱਲਬਾਤ ਆ।
ਬਾਕੀ ਬਈ ਲੀਕਿੰਗ ਲੂਕਿੰਗ ਵੀ ਨਹੀਂ ਜਮਾ ਵੀ, ਪੰਪ ਦੀ ਸਫਾਈ ਦੇਖੋ। ਬਾ ਓਕੇ ਆ, ਓਕੇ।
ਨਹੀਂ ਬੰਦ ਹੋ ਜਾਂਦੀ ਆ।
ਹਾਂ,
ਉਹ ਹਵਾ ਹੀ ਮਾਰਦੀ ਆ।
ਉਹਦੇ ਕਰਕੇ ਹੀ ਤਾਂ।
ਚੱਲੀਏ ਬਾਈ।
ਚਲੋ ਵੀਰੇ, ਹੁਣ ਚੱਲਦੇ ਆ। ਬਾਕੀ ਬਾਈ ਆਪਾਂ ਨੀ ਬਾਈ ਪੂਰੀ ਤਸੱਲੀ ਆ। ਬਾਕੀ ਆਪਾਂ ਨੂੰ ਜਿੱਕਣਾ ਤੁਹਾਨੂੰ ਵਧੀਆ ਲੱਗਦਾ ਉਹ ਤੁਹਾਡਾ ਅਲੱਗ ਅਲੱਗ ਆ ਬਾਈ, ਪਰ ਆਪਾਂ ਨੂੰ ਐਨ ਤਸੱਲੀ ਆ ਪੂਰੀ।
ਤੇ ਹੁਣ ਤਾਂ ਦੂਆ ਤੀਆ ਜਿਹੜਾ ਮਰਜ਼ੀ। ਉਹ ਵੀ ਪੇਂਟਰ ਨੇ ਐਤਕੀ ਅੱਗੇ ਲਾਤੀ। ਆ ਦੇਖੋ ਕਿਆ ਚੀਜ਼ ਬਣਾਈ ਆ ਬਾਈ। ਤੇ ਹੁਣ ਆਪਾਂ ਨੇ ਫੋਨ ਕਰਤਾ ਬਾਈ ਨੂੰ ਤੇ ਆਪਣੇ ਇਹਨਾਂ ਨੂੰ ਵੀ ਐਂ ਪਾਉਣੇ ਦਾਣੇ। ਆ ਦੇਖੋ ਕਿੰਨੇ ਸੋਹਣੇ ਲੱਗਦੇ ਧੁੱਪ 'ਚ ਤਾਂ ਇਹਨੇ ਸਿਰਾ ਹੀ ਲਾਉਣਾ ਨਾ ਸਨੀ।
ਬਹੁਤ ਵਧੀਆ ਸਿਰਾ ਸਿਰਾ।
ਵਾਹ ਜੀ ਵਾਹ ਪੇਂਟਰਾ। ਪੇਂਟਰ ਨੇ ਹੱਥ ਮੇਰੇ ਵਾਲੇ ਪਰੇ ਖੋਲਿਆ, ਉਹਦੇ ਬਾਅਦ ਹੀ ਖੋਲਦੇ ਹੁੰਦੇ ਆ। ਆ ਦੇਖੋ ਬਾਈ ਸਾਈਡਾਂ ਪਰ ਕਿੰਨਾ ਸੋਹਣਾ ਲੱਗਦਾ ਯਾਰ ਸਨੀ।
ਕਿ ਮੈਟੈਲਿਕ ਪੇਂਟ ਆ ਬਾਈ ਇਹ।
ਬਾ ਠੀਕ ਆ। ਹੁਣ ਆਪਣੇ ਨੂੰ ਬਾਈ ਆਪਾਂ ਨੇ ਆਹ ਚੀਜ਼ ਬਣਾਉਣੀ ਆ, ਇਹ ਕਹਿੰਦਾ, ਇਹਨੇ ਕਿਹਾ, ਹੁਣ ਮੈਂ ਤਾਂ ਨਹੀਂ ਕਿਹਾ ਆਹ ਚੀਜ਼।
ਨਹੀਂ, ਮੈਂ ਨਹੀਂ ਕਿਹਾ ਨਾ, ਮੈਂ ਨਹੀਂ ਕਿਹਾ, ਮੈਂ ਕਿੱਥੇ ਕਿਹਾ ਯਾਰ।
ਬੈਂਪਰ ਤਾਂ ਆਪ ਕਰਨਾ ਨਾ ਤਿਆਰ। ਇਹ ਕਹਿੰਦਾ ਥੱਲੇ ਦੇ ਵਿੱਚ ਕਰਨਾ, ਸਾਈਡਾਂ ਵੀ ਕਰਨੀਆਂ ਤੇ ਫਰੰਟ ਆਪਾਂ ਨੇ ਬਾਈ ਆਹ ਕਲਰ ਕਰਾਉਣਾ। ਆਹ ਦੇਖੋ, ਵਾਹ ਜੀ ਵਾਹ ਬਾਈ, ਸਿਰਾ ਲਾ ਛੱਡਿਆ ਪੇਂਟਰ ਨੇ। ਇਹ ਸਪੈਸ਼ਲ ਤਾਂ ਹੀ ਵੀਡੀਓ ਬਣਾਈ ਆ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਹਰਸ਼ਨ ਨੂੰ ਛੱਡਣ।